ਲੋ ਜੀ, ਅੱਜ ਆਪਾਂ ਆਏ ਆ ਬਾਈ ਗੁਰਬਾਜ ਸਿੰਘ ਕਿੰਗਰਾ ਦੇ ਘਰੇ ਤੇ ਜਿਨ੍ਹਾਂ ਕੋਲੇ ਕਹਿੰਦੇ ਆਹ ਗਾਂ ਵਿਕਾਊ ਆ, ਤੇ ਆਪਾਂ ਬਾਈ ਤੋਂ ਪੁੱਛਦੇ ਆ ਵੀ ਇਹਦੇ ਕੀ ਸੇਲ ਆ, ਰੇਟ ਆ ਤੇ ਇਹਦੇ ਕਿੰਨਵੇਂ ਸੂਏ ਆ ਤੇ ਕਿੰਨੇ ਮਹੀਨਿਆਂ ਦੀ ਇਹ ਗੱਭਣ ਆ। ਬਾਈ ਗੁਰਬਾਜ ਸਿੰਘ ਜੀ, ਇਹ ਗਾਂ ਜਿਹੜੀ ਇਹ ਕਿੰਨਵੇਂ ਸੂਏ ਤੁਹਾਡੇ ਕੋਲੇ ਸੂਣੀ ਆ?
ਇਹ ਪਹਿਲਾ ਸੂਆ ਸੂਣੀ ਆ ਬਾਈ।
ਪਹਿਲਣ ਗਾਂ ਸੀ।
ਹਾਂਜੀ।
ਤੇ ਕਿੰਨਾ ਮਹੀਨੇ ਜਿਹੜੇ ਇਹਦੇ ਰਹਿ ਗਏ ਸੂਣ ਚ, ਕਿੰਨੇ ਦਿਨ ਇਹਦੇ ਰਹਿ ਗਏ?
ਇਹਦੇ ਤਾਂ ਦੇਣ ਹੀ ਆ ਜੀ, ਪੰਜ ਸੱਤ ਦਿਨ ਲਊਗੀ।
ਪੰਜ ਸੱਤ ਦਿਨ ਰਹੂ।
ਹਾਂ, ਇਹ ਕ੍ਰਾਸ ਬਰੀਡ ਆ ਬਾਈ।
ਕਿਹੜੀ ਨਸਲ ਆ ਬਾਈ ਇਹ? ਕ੍ਰਾਸ।
ਕ੍ਰਾਸ ਆ।
ਤੇ ਬਾਈ ਇਹ ਕਿੰਨੇ ਚ ਸੇਲ ਕਰਨੀ ਆ?
ਤੇ ਬਾਈ ਇਹ ਰੇਟ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ।
ਪਚਵੰਜਾ ਹਜ਼ਾਰ।
ਹਾਂ, ਮਾਣ ਤਾਨ ਕਰਦਾ ਹਾਂ।
ਮਾਣ ਤਾਣ ਤੇ ਤੁਹਾਡੇ ਮੁਤਾਬਕ ਇਹ ਕਿੰਨਾ ਦੁੱਧ ਦੇ ਸਕਦੀ ਹੈ ਗਾਂ ਪਹਿਲਣ?
ਦੁੱਧ ਬਾਈ ਬਾਕੀ ਸੇਵਾ ਦਾ ਹੁੰਦਾ ਪੰਦਰਾਂ ਸੋਲਾਂ ਕਿਲੋ ਤਾਂ ਦੇਊਗੀ।
ਬਾਕੀ ਪਹਿਲਣ ਹੌਲੀ ਹੌਲੀ ਟਿਕਦੀ ਆ।
ਹਾਂ,
ਲਓ ਬਈ, ਆਪਾਂ ਵਿਖਾਉਣੇ ਆ ਲੇਵਾ। ਬਾਈ ਲੇਵੇ ਵੀ ਨਹੀਂ ਕਰੀ ਕੈਮਰਾ। ਥਣ ਚਾਰੇ ਥਣ ਵਧੀਆ, ਕੋਈ ਉਹ ਨਹੀਂਗਾ। ਤੇ ਹੱਥ ਲਾ ਕੇ ਵੇਹਨੇ ਆਪਾਂ ਪੂਰਾ ਵੀ ਸੀਲ ਕਿੰਨੀ ਕਰਨੀ ਯਾਰ।
ਇਹਨੇ ਸੀਲ ਠੰਡੀ ਆ ਬਾਈ ਯਾਰ।
ਸੀਲ ਠੰਡੀ ਤਾਂ ਪੂਰੀ ਆ।
ਹਾਂ,
ਵਧੀਆ ਵਧੀਆ ਗਾਂ ਬਾਈ, ਕੱਦ ਕਾਠ ਵੀ ਠੀਕ ਆ ਗਾਂ ਦਾ ਯਾਰ, ਕੋਈ ਏਡੀ ਗੱਲ ਨਹੀਂ, ਵਧੀਆ।
ਪੂਰਾ ਕੱਦ ਕਾਠ ਬਾਈ, ਕੋਈ ਛੋਟੇ ਨਹੀਂ।
ਹਾਂ, ਨਹੀਂ ਨਹੀਂ ਠੀਕ ਆ। ਬਾਈ ਆਪਣਾ ਨੰਬਰ ਬੋਲੀ ਯਾਰ ਆ ਕੈਮਰੇ 'ਚ।
ਅਠੱਤਰ ਅੱਠ ਸੌ ਇਕਾਨਵੇਂ ਅਠਾਰਾਂ ਤਿੰਨ ਸੌ ਗਿਆਰਾਂ।
ਇਸ ਨੰਬਰ ਤੇ ਗੱਲ ਕਰਕੇ ਤੁਸੀਂ ਬਾਈ ਨਾਲ ਕਦੇ ਵੀ ਆ ਸਕਦੇ ਆ ਬਾਈ ਦੇ ਘਰੇ। ਕਈ ਵਾਰੀ ਨਾ ਕੋਈ ਬਾਹਰ ਅੰਦਰ ਗਿਆ ਹੁੰਦਾ ਬਾਈ, ਤਾਂ ਕਰਕੇ ਫੋਨ ਕਰਨਾ ਜ਼ਰੂਰੀ ਆ। ਫੋਨ ਕਰਕੇ ਤੇ ਜਦੋਂ ਮਰਜ਼ੀ ਆ ਜਾਓ। ਤੂੰ ਤੋਰ ਕੇ ਵਿਖਾ ਇੱਕ ਵਾਰੀ ਯਾਰ, ਕਈ ਵਾਰੀ ਅਗਲਾ ਕਹਿੰਦੇ ਯਾਰ ਗਾਂ ਕਿ ਕੋਈ ਲੰਗੜਾ ਮਾਰਦੀ ਹੋਵੇ।
ਨਹੀਂ ਬਾਈ, ਬਹੁਤ ਵਧੀਆ ਗਾਂ।
ਹਾਂ, ਪਤਾ ਤਾਂ ਲੱਗੇ ਨਾ। ਠੀਕ ਆ ਬਾਈ, ਕਿਉਂਕਿ ਬਾਈ ਮੋੜ ਲਿਆ। ਨਹੀਂ ਨਹੀਂ ਠੀਕ ਆ ਬਾਈ, ਉਹ ਪਤਾ ਗੱਲ ਕੀ ਆ, ਦਿਖਾਉਣਾ ਬਾਈ ਜ਼ਰੂਰੀ ਆ, ਪਤਾ ਇੱਥੋਂ ਪਤਾ ਲੱਗ ਜਾਂਦਾ ਸਾਰੀ ਗੱਲ ਦਾ ਜਿਹੜਾ ਮੰਨ ਲਓ ਗਾਹਕ ਨੂੰ।
ਹਾਂਜੀ ਹਾਂਜੀ ਬਾਈ।
ਲਓ ਜੀ ਬਾਈ ਜੀ, ਬਹੁਤ ਵਧੀਆ ਗਾਂ ਤੇ ਤੁਸੀਂ ਇਹਨੂੰ ਬੇਝਿਜਕ ਹੋ ਕੇ ਖਰੀਦ ਸਕਦੇ ਹੋ।